ਇਹਨਾਂ ਆਪਰੇਸ਼ਨ ਸਰਕਾਰ ਵੱਲੋਂ ਸਪੈਸ਼ਲ ਮੁਹਿੰਮ ਚਲਾਈ ਹੈ ਪਹਿਲਾ ਨਸ਼ਾ ਦੇ ਖਿਲਾਫ ਜਰੀ ਮੁਹਿੰਮ ਚੱਲ ਰਹੀ ਹੈ ਉਹਦੇ ਨਾਲ ਨਾਲ ਨਾਈਟ ਡੋਮਿਨੇਸ਼ਨ ਕੇ ਅੱਜ 10 ਵਜੇ ਤੋਂ ਲੈ ਕੇ 4 ਵਜੇ ਤੱਕ ਇਹ ਚੱਲੇਗਾ ਆਪਰੇਸ਼ਨ ਸਾਰੇ ਪੰਜਾਬ ਦੇ ਅੰਦਰ ਸੀਨੀਅਰ ਅਫਸਰਾਂ ਦੀ ਡਿਊਟੀ ਲੱਗੀ ਹੈ ਮੇਰੀ ਪਟਿਆਲੇ ਦੀ ਡਿਊਟੀ ਲੱਗੀ ਹੋਈ ਹੈ ਪਰ ਹਕਤ ਤੋਂ ਅਸੀਂ ਜਿੰਨੇ ਵੀ ਤੁਹਾਡੇ ਸੈਂਸਿਟਿਵ ਪੁਆਇੰਟਸ ਹੈ ਇਲਾਕੇ ਉੱਤੇ ਚੈਕਿੰਗ ਕਰਾਂਗੇ ਮੁਲਾਜ਼ਮਾਂ ਦੇ ਨਾਲ ਮਿਲ ਕੇ ਸੀਨੀਅਰ ਅਫਸਰ ਸਾਰੇ ਨੂੰ ਬਰੀਫਿੰਗ ਕਰਾਂਗੇ ਤਾਂਕਿ ਪ੍ਰੋਪਰ ਚੈਕਿੰਗ ਹੋਵੇ ता कोई माड़ा आंसर है किसी भी तरीके न कोई शरारत ना कर पाए कोई क्राइम ना कर पाए वह रोकने वास्ते और व् तो जिले चैकिंग बॉर्डर लग रहा हैं और नाके भी लग रहे हैं कोई अच्छा दोनों नाके इंटर स्टेट नाके भी लगा रहे हैं ਔਰ ਬਾਰਡਰ ਤੇ ਵੀ ਬੜਾ ਆਪਰੇਸ਼ਨਲ ਡਿਟੇਲ ਮੈਂ ਨਹੀਂ ਦਵਾਂਗਾ ਕਿੰਨੀ ਫੋਰਸ ਹੈ ਜੀ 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 ਤੇ ਕਿੱਥੇ ਕਿੱਥੇ ਨੱਕ ਲੱਗਣਾ ਸਾਡਾ ਸਰਪ੍ਰਾਈਜ਼ ਐਲੀਮੈਂਟ ਹੋ ਗਿਆ ਓਕੇ ਸਰ ਫਿਰ ਜੇ ਟੀਵੀ ਤੇ ਅਸੀਂ ਦੇਖਤਾ ਤਾਂ ਫਿਰ ਉਹਨੂੰ ਪਤਾ ਲੱਗ ਜਾਣਾ ਫਿਰ ਫਾਇਦਾ ਨਹੀਂ ਹੋਣਾ ਜੀ ਸਰ ਤੋਂ ਇਹਨਾਂ ਨੂੰ ਆਪਣੇ ਆਪ ਸ਼ਿਫਟਿੰਗ ਨਾ ਕੇ ਚੈਕਿੰਗ ਪੁਆਇੰਟਾਂ ਤੇ ਆਪਣੇ ਆਪਣੇ ਜਾਣਗੇ ਕਰ ਸਰ ਜਿਸ ਤਰ੍ਹਾਂ ਨਸ਼ਿਆਂ ਦੇ ਵਿਰੋਧ ਚਲਾਈ ਗਈ ਮੁਹਿੰਮ ਉਸੇ ਨੂੰ ਲੈ ਕੇ ਜਿਆਦਾ ਸਪੈਸ਼ਲ ਚਲਾਈ ਜਾ ਰਹੀ ਨਸ਼ਾ ਨਸ਼ਾ ਤਾਂ ਚੱਲ ਹੀ ਰਿਹਾ ਨਸ਼ਾ ਤਾਂ ਪੂਰਾ ਪੂਰਾ ਜੰਗੀ ਪੱਧਰ ਤੇ ਚੱਲ ਰਿਹਾ ਇਹ ਸਪੈਸ਼ਲੀ ਚਲਾਇਆ ਕਿ ਕ੍ਰਾਈਮ ਨੂੰ ਪ੍ਰੀਵੈਂਟ ਕਰਨ ਵਾਸਤੇ ਰਾਤ ਦੇ ਵੇਲੇ ਸੜਕਾਂ ਡੋਮੀਨੇਟ ਕਰਨੀ ਹੈ ਇਹੋ ਜੇ ਸੈਂਸਿਟਿਵ ਪੁਆਇੰਟ ਆਈਸੋਲੇਟਿਡ ਪਲੇਸ ਜਿਹੜਾ ਰਾਤ ਦੇ ਵੇਲੇ ਕੁਝ ਨਹੀਂ ਹੁੰਦਾ ਉੱਥੇ ਕੋਈ ਕ੍ਰਿਮੀਨਲ ਸ਼ੈਲਟਰ ਲੈ ਲਵੇ ਜਾਂ ਕੋਈ ਐਕਟੀਵਿਟੀ ਕਰ ਜਾਏ ਕੋਈ ਐਂਟੀ ਸੋਸ਼ਲ ਉਨਾ ਦੇ ਵਾਸਤੇ ਸਪੈਸ਼ਲ ਸਰ ਕੋਈ ਅਲਰਟ ਵਗੈਰਾ ਆਇਆ ਸੀਗਾ ਨਹੀਂ ਕੋਈ ਸਟੇਟ ਵਾਈਡ ਚੱਲ ਰਿਹਾ ਨਾ ਅਲਰਟ ਤਾਂ ਸਟੇਟ ਵਾਈਡ ਜਿਹੜਾ ਹੈ ਨਾ ਜੀ ਇਹ ਸਰਕਾਰ ਦਾ ਫੈਸਲਾ ਹੈਗਾ ਤੇ ਨਾਲ ਡੀਜੀਪੀ ਸਾਹਿਬ ਦਾ ਹੁਕਮ ਹੈ ਖੁਦ ਡੀਜੀਪੀ ਸਾਹਿਬ ਵੀ ਸ਼ਾਇਦ ਬਾਹਰ ਹੈਗੇ ਅੱਜ ਸੀਨੀਅਰ ਅਫਸਰਾਂ ਨੇ ਡਿਊਟੀ ਲੱਗਦੀ ਹੈ ਚੈਕਿੰਗ ਕਰਨ ਦੀ ਸਰ ਤਾਂ ਲੱਗ ਰਹੀ ਹੈ ਕਿ ਜਿਹੜਾ ਗੁੱਡ ਨੀਡ ਐ ਮੌਬਿਲਿਟੀ ਹੁਰੇ ਸੀ ਹਮਨੇ ਉਸ ਨੂੰ ਲੈ ਕੇ ਕਾਫੀ ਪੁਲਿਸ ਕਵਰ ਨੂੰ ਚੋਟਨੀ ਨੂੰ ਵਰਤੀ ਜਰੀਏ ਕਿਉਂਕਿ ਇਸ ਤਰ੍ਹਾਂ ਦੇ ਵੱਲ ਬਾਰ ਦਾ ਤਾਂ ਕਾਫੀ ਜ਼ਿਆਦਾ ਪੰਜਾਬ ਦੇ ਵਿੱਚ ਨਿਕਲੀ ਸੀ ਦੇਖੋ ਪਟਿਆਲਾ ਜ਼ਿਲ੍ਹੇ ਚ ਵੀ ਪਹਿਲਾਂ ਤੋਂ ਵੀ ਮੈਂ ਆਂਦਰ ਆ ਹ ਇਹ ਐਕਸਰਸਾਈਜ਼ ਚੱਲ ਰਹੀ ਹੈ 1 ਮਾਰਚ ਤੋਂ ਔਰ ਪੂਰੇ ਜੋਰ ਸ਼ੋਰ ਨਾਲ ਚੱਲ ਰਹੀ ਹੈ ਇਹਦੇ ਨਾਲ ਸੜੀ ਐਡ ਹੋ ਗਈ ਹੈ ਕਿ ਰਾਤ ਦੇ ਵੇਲੇ ਗਾਹੇ ਭਗਾਏ ਪਰਸੋਂ ਵੀ ਨਾਲ ਨਾਈਟ ਡੋਮੀਨੇਸ਼ਨ ਕੀਤਾ ਨਾਈਟ ਡੋਮੀਨੇਸ਼ਨ ਦਾ ਮਤਲਬ ਹੁੰਦਾ ਹੈ ਕਿ ਸੜਕਾਂ ਸੁੰਨੀ ਨਾ ਰਹਿ ਜਾਣ ਨਾਕੇ ਤੋਂ ਲੱਗਦਾ ਹੈ ਸਾਡੇ ਰੂਟੀਨ ਚ ਪਰ ਸਪੈਸ਼ਲ ਮੁਹਿੰਮ ਚਲਾਈ ਤਾਂ ਕਿ ਕੋਈ ਮਾੜਾ ਹੰਸਰ ਕੋਈ ਵੀ ਹੋਵੇ ਚਾ ਚੋਰ ਹੋਵੇ ਡਾਕੂ ਹੋਵੇ ਕੋਈ ਹੋਰ ਹੋਵੇ ਉਹ ਕਿਸੇ ਨਾ ਕੋਈ ਵਾਰਦਾਤ ਨਾ ਕਰ ਜਾਏ ਤਾਂ ਕਿ ਲੋਕਾਂ ਨੂੰ ਸੇਫ ਸਿਕਿਉਰਿਟੀ ਕੰਟੀਨਿਊ ਰਹੇ ਕਿਸੇ ਇਹ ਜੀ ਸਾਹਿਬ ਤੇ ਡਿਪੈਂਡ ਕਰਦਾ ਪਰ ਫਿਲਹਾਲ ਇੱਕ ਕੰਟੀਨਿਊ ਥੈਂਕ ਯੂ ਥੈਂਕ ਯੂ